ਸਤਿ ਸ਼੍ਰੀ ਅਕਾਲ ਜੀ। ਆਪਣੀ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ Yaddi ਪੰਡਤ ਕਲਾਥ ਹਾਊਸ ਚਾਉਕੇ, ਆਪਣੀ ਵੀਡੀਓ ਦੇ ਨਾਲ ਬਣੇ ਰਹੋ। ਆਪਾਂ ਤੁਹਾਡਾ ਵੀਡੀਓ ਦੇ ਵਿੱਚ ਫੁੱਲ ਫਾਇਦਾ ਕਰਾਂਗੇ। ਇਹ ਸੂਟ ਆਪਾਂ ਬਹੁਤ ਹੀ ਜ਼ਿਆਦਾ ਲੈਸ ਪ੍ਰਾਈਸ ਤੇ ਲਾਉਣ ਲੱਗੇ ਆ। ਇਹਨਾਂ ਦਾ ਫੈਬਰਿਕ ਰਹੂਗਾ ਫੁੱਲ ਕਾਟਨ ਜੀ, 100% ਕਾਟਨ ਹੈ ਜੀ ਪਿਓਰ, ਤੇ ਬਹੁਤ ਹੀ ਸੋਹਣੇ ਰੰਗ ਪ੍ਰਿੰਟ ਹੈ। ਜਿਹੜੇ 5-500 ਦੀ ਰੇਂਜ ਦੇ ਵਿੱਚ ਸੇਲ ਹੁੰਦੇ ਆ ਸੂਟ, ਇਹ ਸਾਰਾ ਉਹ ਸਟੱਫ ਰਹੂਗਾ, 100% ਕਾਟਨ ਜੀ। ਚੈੱਕ ਕਰੀ ਜਾਓ ਰੰਗ ਡਿਜ਼ਾਈਨ, ਆਪਣੀ ਵੀਡੀਓ ਦੇ ਨਾਲ ਬਣੇ ਰਹੋ। ਆਪਾਂ ਤੁਹਾਨੂੰ ਰੇਟ ਇਹਨਾਂ ਦਾ ਬਹੁਤ ਹੀ ਘੱਟ ਕਰਕੇ ਰੇਟ ਦੇਵਾਂਗੇ। ਡਿਜ਼ਾਈਨਿੰਗ ਚੈੱਕ ਕਰੋ ਜੀ, ਬਹੁਤ ਸੋਹਣੀ ਲੇਟੈਸਟ ਇਹ ਸਾਰੇ ਪ੍ਰਿੰਟ ਹੈਗੇ। 5-500 ਦੀ ਰੇਂਜ ਦੇ ਵਿੱਚ ਸੇਲ ਹੋਣ ਵਾਲੇ ਸੂਟ ਰਹਿਣਗੇ ਜੀ ਸਾਰੇ। ਇਹ ਆਪਾਂ ਬਹੁਤ ਹੀ ਜ਼ਿਆਦਾ ਘੱਟ ਰੇਟ ਤੇ ਦੇਵਾਂਗੇ। ਚੈੱਕ ਕਰੋ ਜੀ, ਫੁੱਲ ਕਾਟਨ ਲੇਟੈਸਟ ਰੰਗ ਪ੍ਰਿੰਟ, 500 ਦੀ ਰੇਂਜ ਵਾਲਾ ਸੂਟ ਆਪਾਂ ਦੇਵਾਂਗੇ ਸਿਰਫ 300 ਰੁਪਏ ਦੇ ਵਿੱਚ ਜੀ। 300 ਦਾ ਇੱਕ, ਜੇਕਰ ਦੋ ਕੋਈ ਇਕੱਠੇ ਲਊਗਾ ਤਾਂ 500 ਦੇ ਦੋ ਜੀ। ਕੱਪੜਾ ਬਹੁਤ ਹੀ ਜ਼ਿਆਦਾ ਸੌਫਟ ਆ, ਸਪੈਸ਼ਲ ਬਜ਼ੁਰਗ ਬੀਬੀਆਂ ਵਾਸਤੇ। ਲਓ ਜੀ, ਜਿਹੜੀਆਂ ਆਪਣੀਆਂ ਬੁੱਢੀਆਂ ਮਾਈਆਂ ਪਿਛਲੀ ਵਾਰ ਉਹ ਕੰਪਲੇਂਟ ਕਰਦੀਆਂ ਸੀ, ਕਹਿੰਦੇ ਬਜ਼ੁਰਗਾਂ ਵਾਲੇ ਵੀ ਕੋਈ ਜ਼ਿਆਦਾ ਲੈਸ ਪ੍ਰਾਈਸ ਤੇ ਲਾਓ, ਉਹਨਾਂ ਲਈ ਸਪੈਸ਼ਲ ਬਹੁਤ ਹੀ ਜ਼ਿਆਦਾ ਫਾਇਦੇ ਨਾਲ 5-500 ਦੀ ਰੇਂਜ ਵਾਲੇ ਸੂਟ ਆਪਾਂ ਫਾਇਦੇ ਨਾਲ ਲੈਤਾ ਤੇ ਫਾਇਦੇ ਨਾਲ ਹੀ ਇਹ ਮਾਲ ਆਪਾਂ ਤੁਹਾਨੂੰ ਦੇ ਦੇਣਾ ਜੀ। 5-500 ਦੀ ਰੇਂਜ ਵਾਲੇ ਸੂਟ ਹੈ ਜੀ ਸਾਰੇ, ਪੂਰੇ ਸੋਹਣੇ ਰੰਗ ਪ੍ਰਿੰਟ, ਇਹ ਸਾਰੇ ਬਜ਼ੁਰਗਾਂ ਵਾਲੇ ਆ ਜਾਣਗੇ ਜੀ। ਇਹਨਾਂ ਦਾ ਵੀ ਰੇਟ ਰਹੂਗਾ 300 ਦਾ ਇੱਕ, 500 ਦੇ ਦੋ ਜੀ। ਕੱਟ ਪੀਸਾਂ ਦੇ ਭਾਅ ਤੋਂ ਵੀ ਸਸਤੇ ਸੂਟ ਹੈ ਜੀ। ਚੈੱਕ ਕਰੋ ਜੀ, ਕਲਰ ਪ੍ਰਿੰਟ ਮਿਲ ਜਾਣਗੇ। 300 ਦਾ ਇੱਕ, 500 ਦੇ ਦੋ ਜੀ। ਪਿਓਰ ਕਾਟਨ ਜੀ, 100% ਕਾਟਨ ਦੀ ਗਰੰਟੀ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਪੰਜ ਜਣਿਆਂ ਨੂੰ ਸ਼ੇਅਰ ਕਰਨਾ ਜ਼ਰੂਰੀ ਹੈ। 500 ਦੀ ਰੇਂਜ ਵਾਲਾ ਸੂਟ 300 ਦੇ ਵਿੱਚ ਉਸ ਨੂੰ ਮਿਲਣਾ ਜਿਹੜਾ ਆਪਣੀ ਵੀਡੀਓ ਨੂੰ ਪੰਜ ਜਣਿਆਂ ਨੂੰ ਸ਼ੇਅਰ ਕਰੂ ਤੇ ਚੈਨਲ ਨੂੰ ਸਬਸਕ੍ਰਾਈਬ ਕਰੂਗਾ ਜੀ। ਵੀਡੀਓ ਸ਼ੇਅਰ ਕਰਕੇ ਆਪਾਂ ਨੂੰ ਸਕਰੀਨਸ਼ਾਟ ਭੇਜ ਦਿਓ। 500 ਦੀ ਰੇਂਜ ਵਾਲਾ ਫੁੱਲ ਕੋਟਨ ਸੂਟ 300 ਦਾ ਇੱਕ, 500 ਦੇ ਦੋ ਲੈ ਜਾਓ ਜੀ। ਚੈੱਕ ਕਰੋ ਜੀ, ਇਹ ਆਪਣੇ ਕੋਲੇ ਸਟਾਕ ਥੋੜਾ ਜਿਹਾ ਹੈ, ਇਸ ਕਰਕੇ ਜਲਦੀ ਤੋਂ ਜਲਦੀ ਸਕਰੀਨਸ਼ਾਟ ਭੇਜ ਕੇ ਆਪਣੇ ਸੂਟ ਲੈ ਜਾਓ ਜੀ। ਕੱਟ ਪੀਸਾਂ ਦੇ ਭਾਅ ਤੋਂ ਵੀ ਸਸਤੇ ਰੇਟ ਦੇ ਵਿੱਚ ਲਾਤੇ ਸੂਟ Yaddi ਪੰਡਤ ਕਲਾਥ ਹਾਊਸ ਚਾਉਕੇ ਤੇ। ਲਓ ਜੀ, ਆਪਣੇ ਸ਼ੋਰੂਮ ਤੇ ਵਿਜ਼ਿਟ ਕਰੋ ਜਾਂ ਦਿੱਤੇ ਹੋਏ ਨੰਬਰ ਤੇ ਕਾਲ ਕਰੋ ਜੀ। ਬਹੁਤ ਹੀ ਜ਼ਿਆਦਾ ਸੋਹਣੇ ਰੰਗ ਪ੍ਰਿੰਟ, ਆਪਣਾ ਆਰਡਰ ਜਲਦੀ ਜਲਦੀ ਬੁੱਕ ਕਰੋ, ਸਕਰੀਨਸ਼ਾਟ ਭੇਜੋ, ਕਿਉਂਕਿ ਫਿਰ ਕਈ ਵਾਰ ਲੇਟ ਹੋ ਜਾਂਦੇ, ਫਿਰ ਤੁਸੀਂ ਸਕਰੀਨਸ਼ਾਟ ਭੇਜਦੇ ਹੋ, ਆਪਣੇ ਕੋਲੇ ਮਾਲ ਬਸ ਥੋੜੇ ਟਾਈਮ 'ਚ ਹੀ ਜਿਹੜਾ ਹੈਗਾ ਸਟਾਕ ਆਊਟ ਹੋ ਜਾਣਾ ਜੀ। ਚੈੱਕ ਕਰੋ। ਧੰਨਵਾਦ ਜੀ।